ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਵੈਟਰਨਰੀ ਐਜੂਕੇਸ਼ਨ ਤੋਂ। ਅੱਜ ਬਈ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੀ ਝੋਟੀ ਦੀ ਵੀਡੀਓ ਲੈ ਕੇ ਆਏ ਆ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਝੋਟੀ ਦਾ ਹਵਾਨਾ ਦੇਖੋ ਬਾਈ, ਥਣ ਕੱਲਾ ਕੱਲਾ, ਚਾਰੇ ਥਣਾਂ ਦਾ ਗੈਪ ਬਰੋਬਰ ਆ, ਇੱਕੋ ਜਿਹੇ ਥਣ ਨੇ। ਧਾਰ ਧੂਰ ਵੀ ਪੂਰੀ ਪੋਲੀ ਆ। ਬਾਈ ਕਹਿੰਦਾ ਧਾਰ ਦੀ ਆਪਣੀ ਗਰੰਟੀ ਆ ਤੇ ਬਾਕੀ ਸੀਲ ਇੰਨੀ ਆ ਬਾਈ, ਚਾਹੇ ਕੋਈ ਜਵਾਕ ਥੱਲੇ ਬਹਿ ਜੇ, ਚਾਹੇ ਪੀੜ੍ਹੀ ਢਾਹ ਕੇ ਬਹਿ ਜਾਓ, ਚੋ ਸਕਦਾ ਕੋਈ ਮਰਜ਼ੀ। ਤੇ ਇਹ ਝੋਟੀ ਬਈ ਤੀਜੇ ਸੂਏ ਸੂਣਾ ਹਜੇ ਇਹਨੇ। ਇਹਨੇ ਦੂਜੇ ਸੂਏ 14 ਕਿਲੋ ਦੁੱਧ ਕੱਢਿਆ। ਤੇ ਇਹ ਝੋਟੀ ਆ ਜਿਹੜੀ ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ, ਬਾਈ ਕੋਲੇ ਖੜੀ ਆ, ਸੁਖਪਾਲ ਕੋਲੇ। ਬਾਈ ਸੁਖਪਾਲ ਦਾ ਅੱਡੇ ਦੇ ਉੱਤੇ ਮੈਡੀਕਲ ਦੇ ਨਾਲ ਘਰ ਆ। ਤੁਸੀਂ ਦੇਖ ਸਕਦੇ ਹੋ ਝੋਟੀ ਪੂਰੀ ਸੋਹਣੀ ਆ, ਸਿੰਗ ਸੁੰਗ ਥੋੜ੍ਹੇ ਜਿਹੇ ਚੌੜੇ ਆ। ਹਵਾਨਾ ਦੇਖੋ ਤੁਸੀਂ, ਕੋਈ ਭਾਰ ਭੂਰ ਨਹੀਂ, ਜ਼ੋਰ ਜ਼ੋਰ ਕੋਈ ਨਹੀਂ ਮਾਰਦੀ। ਲੇਵਾ ਦੇਖੋ ਤੁਸੀਂ ਪੂਰਾ ਵਧੀਆ। ਤੇ ਬਾਈ ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਆ ਤਾਂ ਬਾਈ ਸੁਖਪਾਲ ਦਾ ਨੰਬਰ ਸਕਰੀਨ ਤੇ ਆ, ਉਹਦੇ ਨਾਲ ਕੰਟੈਕਟ ਕਰ ਸਕਦਾ।